ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੀ ਤੁਹਾਡਾ? ਸਾਡੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਤੇ ਅੱਜ ਆਪਾਂ ਕੰਮ ਤੋਂ ਸ਼ੁਰੂ ਕੀਤਾ ਬਲੌਗ, ਤੇ ਕੰਮ ਤੋਂ ਥੋੜਾ ਬਹੁਤਾ ਦਿਖਾਉਂਦੇ ਆ ਕੰਮ ਦਾ ਵੀ ਤੁਹਾਨੂੰ। ਤੇ ਮੂੰਹ ਤੇ ਮਾਸਕ ਮੁਸਕ ਪਾਏ ਆ, ਧੁੱਪ ਬਹੁਤ ਹੁੰਦੀ ਆ, ਰੰਗ ਕਾਲਾ ਹੋ ਜਾਂਦਾ ਵਾ, ਤਾਂ ਕਰਕੇ ਆਪਾਂ ਮੂੰਹ ਤੇ ਗਲਵ ਆ ਮਾਸਕ ਪਾਉਣਾ ਪੈਂਦਾ ਵਾ। ਅੱਜ ਤੇ ਚਲੋ ਹੁਣ ਮੀਂਹ ਪੈਂਦਾ ਵਾ, ਧੁੱਪ ਨਹੀਂ ਨਿਕਲਦੀ, ਤੇ ਕੰਮ ਤੇ ਸ਼ੁਰੂ ਕਰਤਾ ਬਲੌਗ ਬਣਾਉਣਾ। ਤੇ ਦਿਖਾਉਂਦੇ ਆ ਤੁਹਾਨੂੰ ਥੋੜਾ ਨਵਾਂ, ਤੇ ਬਾਕੀ ਬਣੇ ਰਹੋ ਸਾਡੀ ਵੀਡੀਓ ਨਾਲ। ਆਏ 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 ਆਏ, ਕੁੜੀ ਦੇਖੋ ਕਿੰਨੀ ਸੋਹਣੀ ਆ। ਹੈਂ, ਇਹ ਦੇਖ ਨਿੱਕੀ, ilan taon na ito?
Ano po? Tatlong buwan lang.
ਤਿੰਨ ਮਹੀਨਿਆਂ ਦੀ ਆ। ਇਹ ਦੇਖ ਕਿੰਨੀ ਸੋਹਣੀ ਲੱਗਦੀ ਆ। ਅੱਖਾਂ ਦੇਖੋ ਇਹਦੀਆਂ, ਚੈੱਕ ਕਰੋ, ਅੱਖਾਂ ਚੈੱਕ ਕਰੋ ਇਹਦੀਆਂ। ਆਏ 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 ਆਏ। ਘਾਹ ਵੱਢਦੇ ਆ ਦੇਖੋ ਬਹੁਤ ਮਸ਼ੀਨ ਦੇ ਨਾਲ, ਮਸ਼ੀਨ ਦੇ ਨਾਲ ਘਾਹ ਵੱਢਦੇ ਆ। ਤੇ ਬਹੁਤ ਵੱਡਾ ਵੱਡਾ ਘਾਹ ਹੋਇਆ ਮੀਂਹ ਦੇ ਕਰਕੇ। ਆ ਖੇਤ ਦੇਖੋ ਇੱਥੇ ਦੇ ਫਿਲੀਪੀਨ ਦੇ, ਇਹ ਝੋਨਾ ਲੱਗਾ, ਵੱਢ ਲਿਆ ਵਾ, ਝੋਨਾ ਵੱਢ ਲਿਆ ਆ। ਆਲੇ ਦੁਆਲੇ ਹਰਿਆ ਭਰਿਆ ਹੀ ਆ ਸਾਰਾ। ਦੇਖੋ ਬੱਦਲ ਹੋਇਆ ਆ, ਮੀਂਹ ਪਈ ਜਾਂਦਾ ਫੇਰ ਵੀ ਮਾੜਾ ਮਾੜਾ, ਤੇ ਮੀਂਹ ਹਜੇ ਜ਼ਿਆਦਾ ਪਈ ਜਾਣਾ ਵਾ ਤਿੰਨ ਚਾਰ ਦਿਨ। ਦੇਖੋ ਹਰਿਆ ਆਲੇ ਦੁਆਲੇ ਦੇਖੋ ਕਿੱਦਾਂ ਗ੍ਰੀਨਰੀ ਹੀ ਗ੍ਰੀਨਰੀ ਆ। ਆਹ ਦੇਖੋ ਕੰਮ ਤੇ ਆ, ਦਿਖਾਉਂਦੇ ਬਾਕੀ ਤੁਹਾਨੂੰ ਜਿੰਨਾ ਹੋ ਸਕਿਆ ਓਨਾ ਕੁ ਇੱਥੇ ਦਿਖਾਵਾਂਗੇ ਕੰਮ ਤੇ ਆਪਾਂ ਕਿੱਦਾਂ ਕਰਦੇ ਆ। ਤੇ ਬਣੇ ਰਹੋ ਸਾਡੇ ਨਾਲ ਵੀਡੀਓ ਦੇ। ਆਪਣਾ ਹੋ ਗਿਆ ਹੁਣ ਬ੍ਰੇਕ ਟਾਈਮ, ਪਾਣੀ ਪੂਣੀ ਪੀਏ। ਸੈਵਨ ਇਲੈਵਨ ਆ ਗਏ, ਪਾਣੀ ਪੂਣੀ ਪੀਏ ਥੋੜਾ ਬਹੁਤਾ। ਤੇ ਇੱਥੋਂ ਮਿਲ ਜਾਂਦਾ ਵਾ ਜਿਹੜਾ ਮਰਜ਼ੀ ਪਾਣੀ, ਜੋ ਜੂਸ ਪੀਣਾ, ਜਿਹੜਾ ਜਿਹੜੀ ਚੀਜ਼ ਮਰਜ਼ੀ ਲੈ ਲਓ ਇੱਥੋਂ। ਜੂਸ ਆ ਦੇਖੋ ਕਿੰਨੇ ਤਰ੍ਹਾਂ ਦੇ ਆ, ਆ ਵੀ ਜੂਸ ਆ, ਉਧਰ ਕੌਫੀਆਂ ਪਈਆਂ ਹੋਈਆਂ ਆ, ਆ ਸਾਰੀਆਂ ਕੌਫੀਆਂ ਆ, ਕੋਲਡ ਕੌਫੀ ਆ, ਸਾਰੇ ਜੂਸ ਆ, ਆ ਪਾਣੀ ਆ, ਇੱਧਰ ਕੋਲਡ ਡਰਿੰਕਸ ਆ ਜਾਂਦੀ, ਇੱਧਰ ਫਿਰ ਦੂਜਾ ਕੰਮ ਆ ਜਾਂਦਾ ਬੀਰਾਂ ਬੂਰਾ, ਇੱਧਰ ਆਪਣਾ ਕੋਈ ਕੰਮ ਨਹੀਂ। ਤੇ ਆਪਾਂ ਪੀਣਾ ਆ ਗੈਟੋਰੇਡ, ਗੈਟੋਰੇਡ ਵਧੀਆ ਵਾਲਾ ਨੀਲੇ ਰੰਗ ਦਾ ਲੈਣ ਲੱਗੇ ਆਪਾਂ ਗੈਟੋਰੇਡ ਇੱਕ। ਜੀ ਗੈਟੋਰੇਡ ਲੈ ਲਿਆ। ਜੂਸ ਜਿਹੜੇ ਡੱਬਿਆਂ ਵਾਲੇ ਜੂਸ ਆ, ਤੇ ਜਾਂ ਆਪਣਾ ਨਾਂ ਕੀ ਆ, ਕੋਈ ਕੋਲਡ ਡਰਿੰਕਸ ਆ ਜਾਂ ਜੂਸ ਆ ਡੱਬਿਆਂ ਵਾਲੇ, ਉਹਦੇ ਨਾਲੋਂ ਵਧੀਆ ਗੈਟੋਰੇਡ ਆ, ਵਧੀਆ ਇਹ ਪੀਣਾ ਚਾਹੀਦਾ ਆ ਪਾਣੀ। ਤੇ ਇਹਦੇ ਵਿੱਚ ਨਾ ਬਾਹਲਾ ਮਿੱਠਾ ਹੁੰਦਾ ਆ, ਵਧੀਆ ਆ ਇਹ ਪੀਣ ਨੂੰ। ਇਹ ਪੀਂਦੇ ਆ ਹੁਣ ਆਪਾਂ। ਤੇ ਇਹ ਪੀਣਾ ਕਿਉਂਕਿ ਡੱਬਿਆਂ ਵਾਲਾ ਜੂਸ ਨਹੀਂ ਪੀਣਾ ਚਾਹੀਦਾ ਜ਼ਿਆਦਾਤਰ, ਜ਼ਿਆਦਾਤਰ ਡੱਬਿਆਂ ਵਾਲਾ ਜੂਸ ਨਹੀਂ ਪੀਣਾ ਚਾਹੀਦਾ, ਪਤਾ ਨਹੀਂ ਕਦੋਂ ਦੇ ਹੁੰਦੇ ਕਦੋਂ ਦੇ ਨਹੀਂ। ਇਹ ਵਧੀਆ ਵਧੀਆ, ਇਹ ਪੀਓ।
ਆਪਾਂ ਲੱਗੇ ਆ ਸਕੂਟਰੀ ਧੋਣ, ਗੰਦੀ ਬਹੁਤ ਹੋਈ ਆ ਤੇ ਮੈਂ ਕਹਿੰਦਾ ਇੱਕ ਵਾਰ ਧੋ ਲਈਏ। ਇੱਥੇ ਧੋਣ ਨੂੰ ਨਹੀਂ, ਜਿੱਦਾਂ ਆਪ ਹੀ ਧੋਣੀ ਪੈਣੀ ਆ। ਇੱਥੇ ਆਪ ਧੋਣੀ, ਉੱਦਾਂ ਧੋਣ ਨੂੰ ਵੀ ਹੈਗੇ ਆ, ਪਰ ਇੱਥੇ ਆਪਣਾ ਜਿੱਦਾਂ ਆ ਦੇਖੋ ਆ ਬਣਿਆ ਹੋਇਆ ਆ, ਇਹ 'ਚ ਆਪਾਂ ਪੰਜ ਰੁਪਏ ਪਾਉਣੇ ਆ ਤੇ ਬਟਨ ਨੱਪ ਦੇਣਾ। ਵਾਟਰ ਚਾਹੀਦਾ ਆ, ਸ਼ੈਂਪੂ ਵਾਲਾ ਆ, ਬਲੋਅਰ ਹਵਾ ਵਾਲਾ ਆ, ਗ੍ਰਿਪ, ਇਹ ਬਾਕੀ ਨਹੀਂ ਮੈਨੂੰ ਪਤਾ ਇਹਦਾ ਕੀ ਚੱਕਰ ਆ। ਤੇ ਸ਼ੈਂਪੂ ਵੀ ਆਪਾਂ ਜਿੱਦਾਂ ਦਸ ਦਸ ਰੁਪਏ ਪਾਉਣੇ ਪੈਂਦੇ, ਸ਼ੈਂਪੂ ਫਿਰ ਨਿਕਲਦਾ ਵਿੱਚੋਂ। ਆਹ ਪਾਣੀ ਵਾਲਾ ਆ ਸਿਸਟਮ ਲੱਗਾ, ਆਹ ਹਵਾ ਸੁਕਾਉਣ ਵਾਲਾ, ਤੇ ਇਹਦੇ ਵਿੱਚ ਪੰਜ ਰੁਪਏ ਪਾਉਂਦੇ ਆ ਤੇ ਫਿਰ ਇਹਦੇ ਵਿੱਚੋਂ ਝੱਗ ਨਿਕਲਦੀ ਆ, ਵਾਲੇ ਚੋਂ, ਇਹ ਚੋਂ ਝੱਗ ਨਿਕਲਦੀ ਆ ਜਿਹੜਾ ਸ਼ੈਂਪੂ ਨਿਕਲਦਾ ਵਾ। ਤੇ ਇਹਦੇ ਵਿੱਚੋਂ ਆਹ ਵਾਲਾ ਪਾਣੀ ਵਾਲਾ ਆ, ਆਹ ਵਾਲਾ ਪਾਣੀ ਵਾਲਾ ਆ। ਤੇ ਇਹਨਾਂ ਧੋਨੇ ਆਪਾਂ ਸਕੂਟਰੀ ਹੁਣ ਆਪ ਹੀ, ਦਿਖਾਉਂਦੇ ਤੁਹਾਨੂੰ। ਆਹ ਦੇਖੋ ਕਿੰਨੇ ਲੱਗੇ ਹੋਏ ਆ, ਇਹ ਪੰਜ ਛੇ ਆ ਲੱਗੇ ਹੋਏ। ਤੇ ਕੱਪੜਾ ਲੱਭਦੇ ਹੁਣ ਆਪਾਂ। ਲੋ ਜੀ, ਪੰਜ ਰੁਪਏ ਪਾਉਣੇ ਆ ਫਿਰ ਆਪਾਂ ਨੂੰ। ਆਹ ਦੇਖ ਲਓ ਜੀ, ਪੰਜ ਪਾਤੇ, ਦੋ ਮਿੰਟ ਮਿਲਦੇ ਆ ਪੰਜ ਰੁਪਏ ਦੇ, ਢਾਈ ਮਿੰਟ। ਤੇ ਪਹਿਲਾਂ ਆਪਾਂ ਚੱਕ ਲਈਏ, ਨਹੀਂ ਤਾਂ ਪ੍ਰੈਸ਼ਰ ਚੱਲ ਪੈਣਾ ਨਾਲ ਹੀ, ਨਾਲ ਹੀ ਚੱਲ ਪੈਣਾ ਆਹ ਵਾਲਿਆ। ਤੇ ਹੁਣ ਆ ਆਪਾਂ ਪਾਣੀ ਵਾਲਾ ਨੱਪ ਦੇਣਾ ਇੱਕ ਵਾਰ, ਦੋ ਵਾਰੀ, ਦੋ ਵਾਰ ਨੱਪਿਆ, ਤਿੰਨ ਮਿੰਟ ਮਿਲ ਗਏ ਆਪਾਂ ਨੂੰ, ਤਿੰਨ ਮਿੰਟ ਮਿਲ ਗਏ। ਲਓ ਜੀ, ਹੁਣ ਲਾਪੇ ਧੋਣ ਆਪਾਂ। ਲਓ ਜੀ, ਪਹਿਲਾਂ ਆਪਾਂ ਮਿੱਟੀ ਲਾਉਣੀ ਆ ਤੇ ਫੇਰ ਆਪਾਂ ਸ਼ੈਂਪੂ ਲਾਉਂਦੇ ਆ। ਪ੍ਰੈਸ਼ਰ ਬਹੁਤ ਤੇਜ਼। ਲਓ ਜੀ, ਪ੍ਰੈਸ਼ਰ ਮਾਰਤਾ, ਸਾਫ਼ ਹੋ ਗਈ ਐਨ। ਤੇ ਹੁਣ ਆਪਾਂ ਸ਼ੈਂਪੂ ਲਾਉਣਾ ਇਹਨੂੰ, ਸ਼ੈਂਪੂ ਵਾਲੇ 'ਚ ਪਾਉਂਦੇ ਹੁਣ। ਇਹ 'ਚ ਦਸ ਰੁਪਏ ਪਾਉਣੇ ਪੈਣੇ ਆ। ਇਹ ਪੰਜ ਤੇ ਆਹ ਪੈ ਗਏ ਦਸ ਰੁਪਏ, ਠੀਕ ਆ ਜੀ। ਤੇ ਆਹ ਚੱਕ ਲਿਓ ਹੁਣ ਸ਼ੈਂਪੂ ਵਾਲਾ ਸਿਸਟਮ ਜਿਹਾ। ਇਹਨਾਂ ਝੱਗ ਦੇਖਿਓ ਕਿੰਨੀ ਨਿਕਲਦੀ ਆ। ਆਹ ਲੱਗ ਨੱਪੋਗੇ ਸ਼ੈਂਪੂ ਵਾਲਾ। ਲਓ ਜੀ, ਉਹ ਸ਼ੈਂਪੂ ਵਾਲਾ ਉਹ ਵਾਲਾ ਆ ਗਿਆ ਜੀ, ਉਹ ਚ ਨਹੀਂ ਸੀ, ਉਹ ਹਵਾ ਵਾਲਾ। ਆਹ ਸ਼ੈਂਪੂ ਦੇਖ ਲਓ, ਆਹ ਦੇਖੋ ਝੱਗ ਬਹੁਤ ਆ। ਸਾਰੇ ਇੱਕ ਵਾਰ ਆਪਾਂ ਫੇਰ ਦੇਣੇ ਆ। ਆਹ ਸ਼ੈਂਪੂ ਸਾਰੇ ਹੀ ਸਾਫ਼ ਹੋ ਜਾਣਗੇ। ਲਓ ਜੀ, ਇਹ ਕੱਪੜਾ ਫੇਰ ਦੇਣਾ ਆਪਾਂ ਬਾਅਦ ਚ।
ਲੋ ਜੀ, ਸ਼ੈਂਪੂ ਨਾਲ ਭਰ ਗਈ ਐ। ਲੋ ਜੀ, ਟਾਈਮ ਹੋ ਗਿਆ ਖਤਮ। ਲੋ ਜੀ, ਸ਼ੈਂਪੂ ਨਾਲ ਐਨ ਭਰੀ ਪਈ ਆ, ਸੁੱਕ ਜਾਣਾ ਫੇਰ ਕੱਪੜਾ ਫੇਰ ਦੇ ਦਿੱਤੇ। ਹੁਣ ਕੱਪੜਾ ਦਿੱਤਾ ਆਪਾਂ ਫੇਰ, ਐਨ ਝੱਗ ਹੀ ਝੱਗ ਹੋ ਗਈ। ਤੇ ਹੁਣ ਆਪਾਂ ਫੇਰ ਚਲਾਉਨੇ ਪਾਣੀ ਵਾਲਾ ਪੰਜ, ਇਹ ਆਪਾਂ ਚਲਾਉਣੇ ਤਿੰਨ ਮਿੰਟ, ਦੋ ਵਾਰ ਪੰਜ ਪੰਜ ਰੁਪਏ ਪਾਤੇ, ਦਸ ਰੁਪਏ। ਤੇ ਹੁਣ ਆਪਾਂ ਧੋਨੇ ਆ ਇਹਨੂੰ, ਇਹ ਆ ਨਾ ਪਤਾ ਫੇਰ ਦੋ ਵਾਰ। ਲਓ ਜੀ, ਹੁਣ ਸਰਫ ਲਾ ਦੇਣੀ ਪੂਰੀ ਆਪਾਂ। ਲਓ ਜੀ, ਮੋਟਰ ਗਈ ਚਮਕ। ਆ ਦੇਖੋ ਜੀ, ਹੁਣ ਐਨ ਚਮਕ ਗਈ। ਤੇ ਹੁਣ ਇਹਨੂੰ ਸਾਫ਼ ਕਰਦੇ ਆ, ਸਾਫ਼ ਕਰਕੇ ਲੈ ਕੇ ਜਾਂਦੇ ਆ। ਆਹ ਲੱਗੀ ਕੋਈ ਝਰੀਟ ਲੱਗੀ ਮਾੜੀ ਜੀ, ਉਹਦਾ ਚਮਕ ਗਈ ਆ, ਐਨ ਚਮਕ ਗਈ ਆ। ਤੇ ਸਾਰਾ ਹੀ ਗਾਰਾ ਗੂਰਾ ਲੱਥ ਗਿਆ, ਪ੍ਰੈਸ਼ਰ ਬਹੁਤ ਤੇਜ਼ ਸੀ। ਘਰ ਦੇ ਲਾਗੇ ਆ ਗਏ ਆ। ਆ ਹੈਗਾ ਇੱਧਰ ਅਮਨ ਭਾਜੀ ਵਾਲਾ ਘਰ, ਤੇ ਮੰਮੀ ਨੂੰ ਮਿਲ ਕੇ ਜਾਂਦੇ ਆ। ਤੇ ਭਾਜੀ ਹੁਣੀ ਗਏ ਕੈਨੇਡਾ ਨੂੰ, ਤੇ ਮੰਮੀ ਹੁਣੀ ਆ, ਉਹ ਬਲੌਗ ਬਣਿਆ ਨਹੀਂ ਸਾਡੇ ਤੋਂ ਕੈਨੇਡਾ ਜਾਣ ਵਾਲਾ। ਆਉਂਦੇ ਆ ਮੰਮੀ ਨੂੰ। ਆਹ ਸਕੂਟਰੀ ਲਈ ਉਦੋਂ ਨਵੀਂ, ਆਹ ਸਕੂਟਰੀ ਲੈ ਕੇ ਆਂਦੀ, ਹਜੇ ਇਹਦੇ ਕਾਗਜ਼ ਨਹੀਂ ਆਏ, ਹਜੇ ਲਿਜਾ ਨਹੀਂ ਸਕਦੇ ਬਾਹਰ। ਅਮਨ ਭਾਈ ਦੀ ਪੁਰਾਣੀ, ਆਹ ਨਵੀਂ ਲਈ, ਇਹ ਵੀ ਇੱਕ ਸੌ ਸੱਠ ਸੀ ਸੀ ਆ ਹੋਂਡਾ ਵਾਲਿਆਂ ਦੀ। ਉਦੋਂ ਮੀਂਹ ਬਹੁਤ ਪੈਂਦਾ ਸੀ, ਬਲੌਗ ਬਣਿਆ ਨਹੀਂ। ਤੇ ਮਿਲਦੇ ਆ ਮੰਮੀ ਨੂੰ। ਹਾਂਜੀ, ਕੀ ਹਾਲ ਚਾਲ ਆ? ਲੋ ਜੀ, ਮੰਮੀ ਕਰਦੇ ਸਫਾਈਆਂ, ਸਫਾਈਆਂ ਕਰਦੇ ਆ।
ਲੈ
ਤੇ ਉਹ ਕਰ ਗਈਆਂ ਸਫਾਈਆਂ ਫੇ?
ਹੋਰ।
ਅੱਛਾ
ਇਹ ਤਾਂ ਮੇਰੇ ਕੋਲ ਦੇਖਿਆ ਸੀ ਇੱਥੇ ਥੋੜਾ ਜਿਹਾ।
ਠੀਕ ਆ, ਇੱਧਰ ਵੀ ਸਫਾਈ ਹੋ ਗਈ ਐਨ ਪੂਰੀ ਹਨਾ। ਮਾਈਕਰੋ ਆਹ ਚੱਕਤਾ ਇੱਧਰੋਂ ਸਾਰੇ ਸਮਾਨ ਜਿੱਦਾਂ ਜਿਹੜਾ ਵਾਧੂ ਪਿਆ ਸੀ ਸਾਰਾ ਹੀ ਚੱਕਤਾ, ਵਧੀਆ।
ਸਾਰਾ ਚੈੱਕ ਦਿੱਤਾ।
ਤੇ ਕੀ ਬਣਾਇਆ ਅੱਜ ਫੇ?
ਆਲੂ ਮਟਰ।
ਬਣਾ ਲਏ ਆ?
ਹੋਰ ਖਾ ਲਿਆ ਰੋਟੀ?
ਅੱਛਾ, ਨਹੀਂ ਹੁਣ ਉਧਰ ਹੀ ਲੈ ਚੱਲਦਾ ਮੈਂ, ਉਹਨੇ ਬਣਾਈ ਹੋਣੀ ਰੋਟਾ ਨਾ ਕਿ ਆਟਾ ਕਾਲਾ ਹੋ ਜਾਣਾ ਉਹ ਫੇ।
ਕੀ ਨਾ, ਰੋਟੀਆਂ ਵੀ ਮੈਂ ਪਕਾਈਆਂ, ਉਹ ਕਹਿੰਦੀ ਮੈਂ ਇੱਧਰ ਆਉਣੀ ਪਵਨ ਦੇ ਨਾਲ।
ਨਹੀਂ ਨਹੀਂ ਕਿਆ ਆ?
ਹੂੰ।
ਚਲੋ ਠੀਕ ਆ, ਫਿਰ ਲਿਆਇਆ ਉਹਨਾਂ ਮੈਂ ਉਹਨੂੰ।
ਮੈਂ ਕਿਹਾ ਆ ਜਾਓ ਇੱਧਰ, ਖਾ ਲਓ ਰੋਟੀ।
ਹੂੰ ਠੀਕ ਆ,
ਕਹਿੰਦੀ ਪਵਨ ਆਉਂਦਾ ਸੀ, ਆਉਂਦੀ।
ਆਓ ਤੇ ਫਿਰ ਮੈਂ ਲੈ ਕੇ ਆਉਣਾ ਉਹਨੂੰ, ਮੈਂ ਸਕੂਟਰੀ ਧੋਣ ਲੱਗ ਪਿਆ ਸੀ ਫਿਰ।
ਲੈ ਲੈ ਆ, ਲੈ ਆ।
ਚਲੋ ਫਿਰ ਮੈਂ ਆਉਣਾ, ਮਿਲਦੇ ਆ ਫਿਰ ਤੁਹਾਨੂੰ। ਤੇ ਉਹਨੇ ਇੱਧਰ ਰੋਟੀ, ਇੱਧਰ ਖਾਣੀ ਰੋਟੀ, ਤੇ ਬਾਅਦ ਚ ਹੋਣਾ ਕਾਜਲ ਨਾਲ। ਕਹਿੰਦੀ ਜਦੋਂ ਅੰਮ ਪਵਨ ਆ ਗਿਆ ਤਾਂ ਉਦੋਂ। ਲਓ ਜੀ, ਚੱਲੀਏ ਆਪਾਂ ਉੱਧਰ ਘਰੇ। ਥੋੜੀ ਦੂਰ ਹੀ ਆ ਘਰ ਸਾਡਾ ਅਮਨ ਭਾਈ ਹੁਣਾਂ ਨਾਲੋਂ, ਉਹਨਾਂ ਨਾਲੋਂ। ਆ ਦੇਖਿਓ ਕਿੰਨਾ ਕੁ ਫਰਕ ਆ, ਤੁਹਾਨੂੰ ਦਿਖਾਉਂਦੇ ਹੁਣ। ਇੱਥੋਂ ਤੁਰ ਪਏ ਆਪਾਂ, ਆਹ ਮੋੜ ਮੁੜ ਜਾਣਾ ਬਸ ਆਪਾਂ, ਮੋੜ ਮੁੜ ਕੇ ਤੇ ਆਹ ਆਪਣਾ ਇੱਥੇ ਅਪਾਰਟਮੈਂਟ ਆ, ਲਾਗੇ ਹੀ ਆ ਘਰ, ਇੰਨੀ ਦੂਰ ਤਾਂ ਨਹੀਂ ਹੈਗਾ। ਆਪਣੇ ਅਪਾਰਟਮੈਂਟ 'ਚ ਆ ਗਏ ਆ। ਲੈ ਕੇ ਨਹੀਂ ਗਏ ਕੂੜੇ ਵਾਲੇ। ਤੇ ਮਿਲਦੇ ਹਾਂ ਕਾਜਲ ਨੂੰ। ਖੋਲੋ ਬੂਆ ਜੀ। ਓਏ ਹੋਏ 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 ਹੋਏ, ਬੜਾ ਹਨੇਰਾ ਕੀਤਾ ਬਈ। ਹੈਂ, ਕੀ ਹਾਲ ਚਾਲ ਆ? ਸਿਹਤਾਂ? ਕੱਲ ਤਾਂ ਫੇਰ ਖਲਾਰਾ ਪਿਆ ਸੀ, ਹੁਣ ਸਫਾਈ ਕਰਤੀ, ਸੋਫਾ ਲਾਤਾ ਵਧੀਆ ਕਰਕੇ। ਤੇ ਇੱਧਰ ਇਹਦੇ ਨਾਲ ਆ ਸੈਟੀ ਮਿਲੀ ਸੀ ਤੇ ਲਾ ਗਏ ਸੀ ਕੱਲ ਏਸੀ ਫਿਰ, ਤੇ ਹੁਣ ਵਧੀਆ ਲੱਗਾ ਦਾ, ਦੇਖ ਲਓ ਹੁਣ ਬਹੁਤ ਵਧੀਆ ਲੱਗਦਾ ਵਾ। ਮਾਤਾ ਨੇ ਵੀ ਸਫਾਈ ਪੂਰੀ ਕੀਤੀ ਹੈ ਅੰਦਰ, ਮਾਤਾ ਨੇ ਵੀ ਸਫਾਈ ਕੀਤੀ ਪੂਰੀ ਅੰਦਰ।
ਆਏ ਨਹੀਂ ਹਜੇ।
ਸਕੂਟੀ ਤਾਂ ਬਾਹਰ ਲੱਗੀ।
ਉਹ ਭਰਾਵਾ ਅਰਸ਼ ਵਾਲੀ ਲੈ ਕੇ ਗਏ ਆ ਦੂਜੀ।
ਅਰਸ਼ ਵਾਲੀ ਦਾ ਹਜੇ ਉਹਦਾ ਆਇਆ ਨਹੀਂ ਨਾ, ਉਹ ਕੀ ਕਹਿੰਦੇ ਹੁੰਦੇ ਆ, ਪਲਾਕਾ ਨਹੀਂ ਆਇਆ ਉਹਦਾ ਹਜੇ, ਨੰਬਰ ਨਹੀਂ ਆਇਆ।
ਹਾਂ, ਪਲਾਕਾ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ।
ਕਦੋਂ ਖੜੀ ਦੀ ਆ ਫਿਰ ਉਹ ਜਦੋਂ ਨੰਬਰ ਆਊਗਾ?
ਉਹ ਪੰਦਰਾਂ ਕੁ ਦਿਨ, ਦਸ ਪੰਦਰਾਂ ਦਿਨਾਂ ਬਾਅਦ ਆ ਜਾਣਾ ਵਾ ਤੇ ਫੇਰ ਲੈ ਕੇ ਜਾਣੀ ਸਕੂਟਰ।
ਦਸ ਪੰਦਰਾਂ ਦਿਨ ਲੱਗਣੇ ਹਜੇ।
ਦਸ ਕੁ ਦਿਨ ਲੱਗਣੇ ਆ ਉਹ।
ਅੱਛਾ, ਪਾਵਾਂ ਰੋਟੀ?
ਚਲੋ ਫੇਰ ਪਾਓ ਰੋਟੀ, ਰੋਟੀ ਪਾਓ ਜੀ। ਅੱਜ ਹੈਗਾ ਆ ਸਾਡੇ ਅਗਮ ਦਾ ਜਨਮ ਦਿਨ ਤੇ ਸੈਲੀਬ੍ਰੇਟ ਕਰਨਾ ਵਾ। ਥੋੜ੍ਹੇ ਜਣੇ ਪਰਿਵਾਰ ਦੇ ਮੈਂਬਰ ਹੀ ਚੱਲੇ ਆ ਬਸ। ਕੇਕ ਮਾੜਾ ਮੋਟਾ ਕਰ ਲੈਂਦੇ ਆ, ਕੱਟ ਲੈਂਦੇ ਆ ਤੇ ਨਾਲ ਚੱਲੇ ਅਰਸ਼ ਹੁਣੀ ਤੇ ਕਹਿੰਦੇ ਬਾਹਰ ਜਾ ਕੇ ਡਿਨਰ ਕਰਨਾ ਆ, ਨਾਲੇ ਕੇਕ ਕੱਟਣਾ ਵਾ। ਤੇ ਅੱਜ ਅਗਮ ਹੋ ਗਿਆ ਸਾਡਾ ਛੇਆਂ ਸਾਲਾਂ ਦਾ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਓਏ ਹੋਏ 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 ਹੋਏ, ਇੱਧਰ ਵੀ ਤਿਆਰ ਹੋ ਗਈ ਕੁੜੀ, ਟੀਵੀ ਦੇਖਣ ਡਈ ਹੈ ਯਾਰ, ਚੈਨਲ ਨਾਟਕ। ਤਿਆਰ ਆ ਕੁੜੀਏ? ਲੈ ਵੀ ਇਹ ਵੀ ਤਿਆਰ ਹੋ ਗਈ ਆ। ਅਰਸ਼ ਹੁਣਾਂ ਦੀ ਵੇਟ ਕਰਦੇ ਆ ਹੁਣ ਤੇ ਅਰਸ਼ ਹੁਣੀ ਲੱਗੇ ਹੋਣ ਤੇ ਫੇਰ ਇੱਕ ਗੱਡੀ 'ਚ ਹੀ ਚੱਲ ਜਾਣਾ ਸਾਰਿਆਂ ਨੇ। ਤੇ ਅਗਮ ਹੁਣ ਇੱਥੇ ਨਹੀਂ, ਅਗਮ ਗਿਆ ਹੋਇਆ ਕੈਨੇਡਾ, ਕੈਨੇਡਾ ਗਿਆ ਹੋਇਆ, ਉਹ ਮਨਾਉਣਗੇ ਉੱਥੇ ਬਰਥਡੇ ਤੇ ਅਸੀਂ ਮਨਾਉਣ ਲੱਗੇ ਆ ਇੱਥੇ। ਤੇ ਅਗਮ ਨੂੰ ਹੈਪੀ ਬਰਥਡੇ ਮੇਰੇ ਵੱਲੋਂ ਫੇਰ ਦੁਬਾਰਾ। ਨਾਲੇ ਅਗਮ ਜਦੋਂ ਤੂੰ ਆਊਂਗਾ ਫਿਲਪੀਨ, ਤੇਰਾ ਗਿਫਟ ਤੈਨੂੰ ਮੈਂ ਦਊਂਗਾ, ਠੀਕ ਆ? ਬਾਕੀ ਤੂੰ ਹੁਣ ਇੱਥੇ ਲੈ, ਜਿੰਨੇ ਗਿਫਟ ਮਿਲਦੇ ਲੈ ਆਈ ਇੱਥੇ। ਤੇ ਲੋ ਜੀ ਚੱਲੇ ਆ ਆਪਾਂ ਹੁਣ, ਗੱਡੀ ਆ ਗਈ ਬਾਹਰ ਤੇ ਦਿਖਾਉਂਦੇ ਤੁਹਾਨੂੰ ਅੱਗੇ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਲਓ ਜੀ ਗੱਡੀ ਆ ਗਈ। ਡੈਡੀ ਹੁਣੀ ਪਤਾ ਨਹੀਂ ਬੈਠੇ ਕਿ ਨਹੀਂ ਬੈਠੇ। ਅੱਛਾ ਭਾਈ ਸਾਡੇ ਆ ਗਏ। ਹਾਂਜੀ ਵੀਰ ਜੀ ਕਿੱਦਾਂ? ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਓਏ ਨੀ ਕਿੰਨੀ ਸੋਹਣੀ ਲੱਗਦੀ ਅੱਜ, ਨੀ ਅੱਜ ਖੁਸ਼ ਹੁੰਦੀ ਪੂਰੀ। ਆਏ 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 ਤਾੜੀਆਂ ਮਾਰਦੀ, ਆਏ ਤਾੜੀਆਂ, ਏ ਏ ਏ ਏ ਤਾੜੀਆਂ।
ਕਲੈਪ ਕਰ ਦੇ।
ਡੈਡੀ ਮੰਮੀ ਵੀ ਆ ਗਏ ਆ, ਵਧਾਈਆਂ ਦੇ ਰਹੇ ਇਹਨਾਂ ਨੂੰ।
ਚਾਚੀ ਚਾਚੀ ਚਾਚੇ ਨੂੰ ਵੀ।
ਕਹਿ ਤੇ ਗੰਬਾਈ ਦਾ ਬਰਥਡੇ, ਹੈਪੀ ਬਰਥਡੇ ਅੱਜ।
ਵਧਾਈਆਂ। ਹੂੰ ਲਓ ਜੀ
ਕਿਆ
ਅੰਸ਼ ਬੇਬੀ, ਅੰਸ਼ ਬੁੱਢੀ।
ਯਾਰ, ਆ ਗਏ ਸਾਰੇ ਬਰਥਡੇ। ਓਏ ਅੰਸ਼ ਯਾਰ, ਇੱਕ ਬਾਈ ਦਾ ਮੈਂ ਟੈਕਸ ਆਇਆ ਸੀ, ਮੈਸੇਜ ਆਇਆ ਸੀ, ਉਹ ਕਹਿੰਦੇ ਵੀ ਮਾਰਕਸ, ਸਾਰੇ ਕਹਿੰਦੇ ਮਾਰਕਸ ਜਾਂਦੇ ਰਹਿੰਦੇ ਹਰ ਵਾਰ।
ਬਾਹਰ ਫਿਰ ਕੇ
ਅਗਲੀ ਵਾਰ ਗ੍ਰੀਨ ਚ ਜਾਵਾਂਗੇ, ਕੋਈ ਗੱਲ ਨਹੀਂ, ਹੋਰ ਕੋਈ ਰੈਸਟੋਰੈਂਟ ਤੇ ਦਿਖਾਵਾਂਗੇ, ਕਿਉਂਕਿ ਡੈਡੀ ਮੰਮੀ ਹੁਣਾਂ ਨੂੰ ਪਸੰਦ ਹੀ ਇਹ ਲੱਗਦਾ ਵਾ ਮਾਰਕਸ। ਤੇ ਅਸੀਂ ਉਹਦਾ ਕਈ ਵਾਰ ਹੋਰ ਰੈਸਟੋਰੈਂਟ ਤੇ ਵੀ ਗਏ, ਉਦੋਂ ਬਲੌਗ ਬਣਾਇਆ ਨਹੀਂ, ਜਦੋਂ ਮਾਰਕਸ ਆਈਦਾ ਉਦੋਂ ਬਣ ਜਾਂਦਾ ਬਲੌਗ। ਕੋਈ ਨਹੀਂ, ਅਗਲੀ ਵਾਰ ਹੋਰ ਕੁਛ ਟਰਾਈ ਕਰਾਂਗੇ ਕੋਈ ਨਵਾਂ। ਤੇ ਅਰਸ਼ ਉਧਰ ਗੱਡੀ ਲਾ ਰਿਹਾ ਵਾ। ਆ ਜਾ ਪੱਠਿਆ, ਚੱਲ ਭਾਈ। ਹੋਰ ਫੇਰ ਕਿੱਦਾਂ? ਲਓ ਜੀ, ਆ ਗਏ ਮਾਰਕਸ। ਇੱਥੇ ਖਾਣ ਨੂੰ ਵੈਜੀਟੇਰੀਅਨ ਮਿਲ ਜਾਂਦਾ ਘਰਦਿਆਂ ਲਈ। ਆ ਲਓ ਜੀ, ਕੀ ਟਿੰਗ ਟਿੰਗ ਤੇਰੀ, ਓਏ ਓਏ ਏ ਓਏ ਓਏ, long time no see. Hindi, iba yan, kuya. Ha, kuya. Okay lang. ਲਓ ਜੀ, ਸੰਗਤਾਂ ਬਹਿ ਗਈਆਂ ਇੱਥੇ। ਇੱਥੇ ਚਾਡਾ ਚੋਣਾ ਵੀ ਵੱਡੇ ਕੇਕ ਕੱਟਣ ਆਇਆ। ਕੇਕ ਕੱਟਣਾ? ਆਏ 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 ਆਏ।
Meron pare, para sa'yo.
ਲਓ ਜੀ, ਆ ਗਏ ਆ ਸਾਰੇ। ਤੇ ਇੱਥੇ ਫਿਰ ਕੇਕ ਕੱਟਦੇ। ਪਹਿਲਾਂ ਖਾਣਾ ਕਿ ਕੇਕ ਕੱਟਣਾ? ਪਹਿਲਾਂ ਖਾ ਲਈਏ ਹਨਾ ਕਿ ਕੇਕ ਕੱਟਣਾ, ਤੁਸੀਂ ਦੱਸੋ। ਕੇਕ ਬਾਅਦ ਚੋਂ ਕੱਟ ਲੈਨੇ ਹਨਾ। ਆ ਜਾ ਅਰਸ਼, ਆਪਾਂ ਕੇਕ ਪਸੰਦ ਕਰ ਆਈਏ। ਨਹੀਂ, ਖਾਣਾ ਕੀ ਹੈ ਦੱਸੋ ਫਿਰ ਤੁਸੀਂ। ਟੋਫੂ ਹੀ? ਉਹਦੇ ਵਿੱਚ ਕੰਕੋਂ ਟੋਫੂ ਵੀ ਖਾਣਾ ਤੁਸੀਂ, ਜਿਹੜਾ ਉਹਦੇ ਵਿੱਚ ਉਹ ਕੰਕੋਂ ਪਾਇਆ ਹੁੰਦਾ?
ਵੱਡੇ ਵਾਲੇ ਹੁੰਦੇ।
ਇੱਕ ਮੰਗਾ ਲੈਂਦੇ ਉਹ, ਇੱਕ ਮੰਗਾ ਲੈਂਦੇ ਉਹ ਵਾਲਾ। ਤੇ ਤੁਸੀਂ ਭਾਬੀ ਜੀ?
ਟੋਫੂ ਹੀ ਖਾਣਾ, ਹੋ ਗਈ ਖਾਣਾ।
ਟੋਫੂ ਹੀ ਹੋਣਾ।
I got no option.
ਇੱਕ ਵੱਡੇ ਦਾ ਦਿੰਨੇ, ਦੋ ਦੂਜੇ ਦਿੰਨੇ ਆ। ਤੁਸੀਂ ਮਾਇਓ ਵਾਲਾ ਖਾਣਾ? ਠੀਕ ਆ। ਤੁਸੀਂ
ਮੈਂ ਵੀ ਟੋਫੂ
ਤੁਸੀਂ ਕੀ ਖਾਣਾ?
ਮਿਕਸ ਵੈਜ ਦਾਲ।
ਤੁਸੀਂ ਕੀ ਖਾਣਾ? ਤੁਸੀਂ ਕੀ ਖਾਣਾ? ਆਈ ਨਹੀਂ, ਸ਼ਰਮਾ ਗਿਆ। ਤੁਸੀਂ ਕੀ ਖਾਣਾ? ਤੁਸੀਂ ਕੀ ਖਾਣਾ? ਚਲ ਆਇਆ ਅਰਸ਼, ਮਾੜਾ ਕੇਕ ਦੇਖ ਲਈ ਛੋਟਾ ਜਿਹਾ, ਆ ਜਾ।
ਲੈ ਚੀਜੀ।
ਹਾਂ,
Order ka na marami garlic kasi paubos na kanin. Ilan garlic agad?
ਆ ਬਹੁਤ ਵਧੀਆ ਬੰਦਾ ਯਾਰ, ਆ ਬਹੁਤ ਵਧੀਆ ਹੱਸਦਾ ਹੀ ਰਹਿੰਦਾ। ਸਮਾਈਲ ਦੇਖੋ ਮੁੰਡੇ, ਦੇਖੋ ਕਿੰਨਾ ਐਕਟਰ ਜਿਹਾ ਲੱਗਦਾ। ਆਏ ਹਾਏ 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 ਹਾਏ। ਲਓ ਜੀ, ਇੱਥੇ ਆਪਾਂ ਹੁਣ ਕੇਕ ਛੋਟਾ ਜਿਹਾ ਆਰਡਰ ਕਰਕੇ। ਆਹ ਵਧੀਆ ਅਰਸ਼, ਉਹ ਨਿੱਕਾ ਜਿਹਾ ਠੀਕ ਆ ਨਾ ਉਹ ਵਾਲਾ
ਹਾਂ, ਆ ਵੀ ਆ ਵੀ ਆ ਸਹੀ ਆ।
ਯਾਰ। ਉਹ ਨਾ ਚੋਕਲੇਟ ਜੀ ਬਹੁਤ ਵਧੀਆ ਲੱਗਦੀ ਉਹਦੇ ਹਨਾ।
ਹਾਂ, ਵਧੀਆ ਉੱਤੇ ਨਾ ਉੱਤੇ ਨਾਂ ਨਹੀਂ ਲਿਖਣਾ ਵੀ।
ਉਹ ਲਿਖ ਹੋ ਜਾਣਾ ਵਾ, ਹੋਰ ਰੰਗ ਦਾ ਲਿਖ ਹੋ ਜਾਣਾ, ਵਾਈਟ ਕਲਰ ਦਾ ਨਾਂ ਲਿਖਿਆ ਜਾਣਾ ਵਾ।
ਚੱਲ ਦੇਖ
ਉਹ ਤਾਂ ਸਿੰਪਲ ਜਿਹਾ ਹੋਰ ਦਾ ਆਪਦਾ ਹੀ ਆ ਹਨਾ। ਦੇ ਲਾ, ਮਰਜ਼ੀ ਆ ਤੇਰੀ। ਉਹ ਆ ਸਹੀ ਹੈ ਯਾਰ ਬੱਟੇ, ਥੋੜਾ ਸ਼ੋਅ ਵਾਸਤੇ ਵੀ ਸਹੀ ਹੈ ਨਾ।
ਆ ਦੇਖ ਲੈ।
Ate, isa ito cake. Miana, okay? Ito, ano pangalan yan? Triple treat cake. ਆਹੋ, ਇਹ ਆਰਡਰ ਕਰ ਦੇ, triple treat cake. Isa. Tsaka lagay na pangalan. Sulat mo na pangalan. ਆ ਕੇ ਕਰ ਲਿਆ ਪਸੰਦ ਤੇ ਨਾਂ ਨੂੰ ਹੁਣ ਇਹ ਤੋਂ ਲਿਖਵਾ ਲੈਂਦੇ ਆ। ਤੇ sulat na। Cellphone ਦੇਖਣਾ ਕੋਈ? ਆਰਚ ਕਹਿੰਦਾ ਕੋਈ ਸੈੱਲਫੋਨ ਦੇਖਣਾ ਵਾ।
ਓਏ, ਓਨਰ ਕਿਹੜਾ ਲਿਆ ਸੀ ਤੇਰਾ? ਕਿਹੜੀ ਕੰਟਰੀ ਤੋਂ?
ਇੱਥੋਂ ਲਿਆ ਸੀ ਮੈਂ, ਇੱਥੋਂ ਮਾਂ ਦੇ ਇੱਥੇ
ਨਹੀਂ, ਓਨਰ ਦਾ ਓਨਰ ਇੱਥੋਂ ਥੋੜੀ ਸੀ। ਓਨਰ ਤੇ ਹੈ ਨਹੀਂ
ਮੈਂ ਕਿਹਾ ਆ ਦੇ ਇੱਥੇ ਆ ਆ ਦੇ ਉਹ ਰੋਕਤਾ ਜਿਹਾ, ਫਿਰ ਚੱਲਦੇ ਉਧਰ ਨੂੰ ਵੀ।
ਉਹਨਾਂ ਦੀ ਕੰਪਨੀ ਤੋਂ ਲੈਂਦੇ ਆ।
ਹਾਂ, ਇੱਥੇ ਇੰਡੀਆ ਨਾਲੋਂ ਸਸਤਾ ਰੇਟ ਆ, ਕਿਉਂਕਿ ਰੇਟ ਦੇ ਹਿਸਾਬ ਨਾਲ ਇੰਡੀਆ ਜਿੱਦਾਂ ਡਾਲਰ ਦੇ ਹਿਸਾਬ ਨਾਲ। ਇਧਰ ਆ ਟੈਬ ਸਤਾਰਾਂ ਹਜ਼ਾਰ ਨੌ ਸੌ ਨੜਿਨਵੇਂ ਦੀ ਹੈ, ਇੰਡੀਆ ਇਹ ਹੈਗੀ ਹੋਣੀ ਆ ਪੱਚੀ ਕੁ ਹਜ਼ਾਰ ਦੀ ਹੈ, ਪੱਚੀ ਤੋਂ ਤੀਹ ਹਜ਼ਾਰ ਦੀ। ਚੱਲ ਅਰਸ਼, ਉਧਰ ਦੇ ਲੈਨੇ ਆ, ਹੁਣ ਹੋਰ ਵਾਲਿਆਂ ਦੇ ਚੱਲਦੇ ਆ। ਇੱਧਰ ਆ, ਵਧੀਆ ਇੱਥੇ। ਕਿਹੜਾ ਹੈ ਅਰਸ਼ ਨਵਾਂ ਇਹਦਾ?
Sixteen five twelve. sixteen gig na RAM, five twelve na storage.
ਨਵਾਂ ਆ ਕਿੰਨੇ ਦਾ? ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਦਾ ਹੀ ਹੋ ਗਿਆ ਹਨਾ।
Eto.
Oh, dami na lang po ito.
ਉਹ ਆ ਅਠਾਸੀ ਹਜ਼ਾਰ ਦਾ ਅਰਸ਼,
Ito na po yan.
ਅਠਾਸੀ ਸੌ ਦਾ ਹੋਣਾ ਸਾਲੇ।
ਅਠਾਸੀ ਹਜ਼ਾਰ ਦਾ।
ਹਾਂ, ਇਹ 'ਚ ਕੀ ਆ?
ਆਹੋ, ਨੱਬੇ ਹਜ਼ਾਰ ਦਾ ਫੋਨ ਆਇਆ ਇਹਨਾਂ ਦਾ।
ਨੱਬੇ ਹਜ਼ਾਰ ਦਾ
ਫਿਊਚਰ ਵੀ ਜ਼ਿਆਦਾ।
ਕਰ ਯਾਰ ਬਾਰੇ ਤੋਂ
Ah, phase out model po yan.
ਲੈ ਵੀ ਵਧੀਆ ਚੱਲਦਾ ਉਦਾਂ।
Phase out model.
ਫੇਸਬੁੱਕ
Ito na lang dalawa.
ਇਦੋਂ ਚੰਗਾ ਬੰਦਾ ਦੂਜਾ ਹੀ ਲੈ ਲਵੇ ਫੇ।
ਪਕਾ ਨਹੀਂ
five thousand nine hundred ninety-nine.
Camera ਵੀ ਠੀਕ ਠੀਕ ਆ ਯਾਰ। ਜੋ ਯਾਰ Apple ਹੈ, ਐਪਲ ਹੀ ਆ।
Ah, bali twelve gig RAM, one twenty-eight gig ROM.
ਜੋ ਕੈਮਰਾ ਐਪਲ ਦਾ, ਐਪਲ ਦਾ ਹੀ ਆ।
Ah, phase out model po yan.
ਇਹ ਯਾਰ ਇਹ ਅਠਾਸੀ ਹਜ਼ਾਰ ਦਾ ਹੈ, ਇਦੋਂ ਚੰਗਾ India ਦਾ ਬਣ ਜਾਂਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ।
Ito po yung kakita niya. Ito na po ngayon.
ਹੂੰ, ਇੱਕ ਇੱਕ ਤੀਹ ਕੁ ਬਣ ਜਾਂਦਾ ਯਾਰ। ਇਹਨਾਂ ਦੀਆਂ ਆ ਜਿਹੜੀਆਂ ਹਨਾ ਆਈਪੈਡ ਬਹੁਤ ਵਧੀਆ ਲੱਗੀਆਂ ਆ। ਆਹ ਵਧੀਆ ਆ ਯਾਰ ਉਦਾਂ। ਓਨਲੀ ਬਾਰਾਂ ਹਜ਼ਾਰ ਦੀ ਹੈ ਯਾਰ। ਤੇ ਇਹਦੇ ਇੱਕ ਸੌ ਅਠਾਈ ਜੀ ਬੀ ਸਟੋਰੇਜ ਆ, ਬਾਰਾਂ ਜੀ ਬੀ ਰੈਮ ਪਲੱਸ ਬਾਰਾਂ ਜੀ ਬੀ ਰੈਮ ਆ। ਵਧੀਆ ਇਹਦਾ ਆ, ਵਧੀਆ ਵਾ। ਇਹ ਛੋਟੀ ਆ ਜਾਂਦੀ ਆ, ਇਹ ਹੈਗੀ ਆ ਗਿਆਰਾਂ ਹਜ਼ਾਰ। ਆਹ ਛੋਟੀ ਆ, ਉਹ ਥੋੜੀ ਵੱਡੀ ਆ, ਆਹ ਉਦੋਂ ਛੋਟੀ ਆ। ਇਹ ਵੀ ਇੱਕ ਸੌ ਅਠਾਈ ਜੀ ਬੀ, ਅੱਠ ਜੀ ਬੀ ਰੈਮ ਆ।
ਇਹ ਵਧੀਆ ਟੱਚ ਉਦਾਂ। ਕੀ ਮਾੜਾ ਅੱਠ ਜੀ ਬੀ ਅੱਠ ਹਜ਼ਾਰ ਦੀ ਯਾਰ। ਆ ਆ ਅਠਾਰਾਂ ਤੋਂ ਉੱਨੀ ਹਜ਼ਾਰ ਦੀ। ਇਹ ਫੇ ਇਹ ਹੈਗੀ ਆ ਦੋ ਸੌ ਛਪੰਜਾ, ਨਹੀਂ ਦੋ ਸੌ ਛਪੰਜਾ ਜੀ ਬੀ ਇਹਦੀ ਮੈਮਰੀ, ਅੱਠ ਪਲੱਸ ਅੱਠ ਸੋਲਾਂ ਜੀ ਬੀ ਰੈਮ। ਆ ਵਧੀਆ ਉਦਾਂ, ਵੱਡੀ ਆ ਦੇਖੋ ਯਾਰ, ਸੋਹਣੀ ਟੱਚ ਬਹੁਤ ਸੋਹਣੀ ਯਾਰ ਇਹਦੀ, ਕੈਮਰਾ ਬਹੁਤ ਸੋਹਣਾ। ਉਹ ਦੇਖੋ ਕੈਮਰਾ ਕਿੰਨਾ ਸੋਹਣਾ ਯਾਰ ਇਹਦਾ। ਆਹ ਵਧੀਆ ਵਾ, ਰੇਟ ਵੀ ਜਾਇਜ਼ ਆ।
ਕਮਲ ਆਇਆ ਮਾੜੇ ਉੱਧਰ ਦੇਖਦੇ।
ਦੇਖੋ ਉਹਨੂੰ ਟੀਵੀ ਲਾ ਕੇ, ਹੁਣ ਫੋਨ ਲਾ ਕੇ ਬਿਠਾਤਾ ਆ, ਨਹੀਂ ਤਾਂ ਉਦਾਂ ਨਹੀਂ ਇਹਨੇ ਟਿਕਣਾ ਸੀ।
ਅੱਛੇ।
ਆਹੋ ਆ ਤੁਸੀਂ ਦੇ ਦਿਓ ਅਗਮ ਨੂੰ ਵਧਾਈਆਂ ਹੁਣ ਬਰਥਡੇ ਦੀਆਂ।
ਅਗਮ ਵਧਾਈਆਂ।
ਨਹੀਂ
Agam, happy birthday to you.
Happy birthday Agam.
Um to you.
ਹੂੰ Agam the Agam the cake ਕੱਟਣ
I love you.
I love you.
ਆਏ ਆ। ਹਾਂ ਹਾਂ ਉਹਦੇ ਬਰਥਡੇ ਦਾ
Cake ਲੱਗੇ ਕੱਟਣ ਬਰਥਡੇ ਦਾ।
ਮੇਰੇ ਮੁੱਤੀ ਦਾ, ਨਿੱਕੀ ਜਿਹੀ ਮੁੱਤੀ ਦਾ
ਕੇਕ ਲਾ। ਹਾਂ
ਗਿੱਗਾ।
ਗਿੱਗਾ ਸਾਡਾ।
ਹੂੰ ਆਈਸ ਟੀ ਆ ਗਈ, ਆਈਸ ਟੀ, ਆਈਸ ਟੀ।
ਇੱਕ ਇੱਥੇ ਐਡ ਸੀ ਦੋ ਤਿੰਨ ਬੰਦਿਆਂ ਦੇ ਨਾਲ ਮਨੀਲੇ ਦੇ। ਮੈਂ ਕਿਹਾ ਸ਼ਾਇਦ ਪਤਾ ਨੀ ਜਾਣ ਦੀ ਜੂਨ ਦੀ ਆ ਏਦਾਂ।
ਮੈਨੂੰ ਵੀ ਪਤਾ, ਮੈਨੂੰ ਨਹੀਂ ਪਤਾ।
ਔਰ ਇਹ ਨਹੀਂ ਪਤਾ ਆਈਡੀਆ ਮੈਂ ਏਦਾਂ।
ਟੋਫੂ ਆ ਗਿਆ। ਅਰਸ਼ ਉਹਨਾਂ ਦਾ ਮਾਇਓਨੈਸ ਵਾਲਾ, ਆਪਣਾ ਨੌਨ ਮਾਇਓਨੈਸ ਵਾਲਾ
ਸਟੈਫੀ, ਤੂੰ ਇੱਧਰ ਨੂੰ ਹੋ ਤਾਂ ਪੁੱਤ, ਤੂੰ ਕਿੱਧਰ ਨੂੰ ਬਣੀ ਆ ਚੰਗੀ ਤਰ੍ਹਾਂ ਨਹੀਂ।
ਟੋਫੂ। ਲਓ ਵੀ ਚੌਲ ਵੀ ਆ ਗਏ ਆਪਣੇ।
ਤੇ ਲੱਗ ਗਈ ਮੈਨੂੰ ਲੱਗ
ਕੀ
ਲਓ ਜੀ ਲੂੰਪੀਆ ਗੁਲਾਈ ਵੀ ਆ ਗਿਆ ਸਾਡਾ, ਆਹ ਬਹੁਤ ਸਵਾਦ ਲੱਗਦੀ ਹੈ। ਇਹਦੇ ਵਿੱਚ ਆ ਗ੍ਰੇਵੀ ਪੈਣੀ ਆ। ਲੂੰਪੀਆ ਗੁਲਾਈ ਦੇਖੋ, ਕੋਲੀ ਜਿਹੀ ਬਣਾਤੀ, ਪਾਪੜ ਜਿਹਾ, ਵਿੱਚ ਸਬਜ਼ੀਆਂ ਪਾਈਆਂ।
ਬੈਗ ਤੇ ਡੁੱਲ ਜਾਣਾ, ਬੈਗ ਤੇ ਡੁੱਲਣਾ ਦੁੱਲ
ਵੀ ਟੋਫੂ ਨਿਬੜ ਗਿਆ।
ਬਾਰਾਂ ਕੁ ਵਜੇ ਅਮਾ ਨੀਂਦ ਆਉਂਦੀ ਆ।
ਉਧਰ ਬਰਥਡੇ ਆ ਕਿਸੇ ਦਾ ਤੇ ਉਧਰ ਕੇਕ ਕੱਟ ਹੋ ਰਿਹਾ। ਇਹ ਦੇਖੋ ਵੀ ਆਉਂਦੀਆਂ ਇਹ ਇਹ ਤਾਂ ਚਮਕੀਲੇ ਦੀ ਭੈਣ ਲੱਗਦੀ ਆ। ਹੈਂ ਇਧਰ ਕੇਕ ਕੱਟਣ ਦੇ ਆ ਤਾਂ ਤੁਸੀਂ ਸੁੱਤੇ ਆ।
ਉਹ ਅੱਗੂ ਸੁੱਤਾ ਹੈ।
ਤੂੰ ਕਿ ਤੇਰਾ ਕੇਕ ਕੱਟਣ ਲੱਗੇ ਆ, ਇਹਨੂੰ ਠਾਲ ਠਾਲ ਦੇ ਇਹਨੂੰ, ਉਹ ਸੁੱਤਾ ਆ ਬਰਥਡੇ ਬੋਈ।
ਏ ਬੋ ਓ ਏ ਬਾ
ਹੂੰ
ਏ ਬੂ ਏ।
ਆ ਗਿਆ ਤੇ
ਅਰੇ ਅਰੇ, ਅਗਮ ਕਿੱਥੇ ਭਾਜੀ?
Happy birthday Agam.
ਅਰੇ ਅਗਮ ਭਾਜੀ, ਅਰੇ ਅਗਮ ਭਾਜੀ,
Good morning.
Good morning.
Happy birthday.
Rimpi ਭਾਜੀ।
ਆ ਪੰਡਤ ਜੀ ਇੱਥੇ ਬੈਠੇ ਸਾਡੇ।
ਓਏ ਅਗਮ,
ਇਹਨੂੰ ਦੋ ਕੁਛ ਲਿਆ ਆ ਲਾ ਸਟੈਫੀ ਦੀ ਉੱਤੇ ਮੇਰੇ ਮੂੰਹ ਤੇ ਯਾਰ ਆ ਲਾ ਦੋ ਉਹਨੂੰ।
ਅਗਮ ਦਾ ਕੇਕ ਆ ਗਿਆ।
ਅਗਮ, ਹੈਪੀ ਬਰਥਡੇ।
ਏ ਲਓ ਜੀ ਇਹਦਾ ਕੇਕ ਰੱਖਤਾ।
ਅਗਮ ਅਗਮ ਭਾਜੀ ਦਾ ਕੇਕ ਕੱਟੀਏ, ਅਗਮ ਭਾਜੀ ਦਾ।
ਲਓ ਜੀ ਕੇਕ ਆ ਗਿਆ।
ਤਾਈ ਉਧਰ ਉਧਰ ਖੜੇ ਹੋ ਉਧਰ।
ਉਹ ਆ ਗਏ ਛੈਣੇ ਵਾਲੇ। ਆਜੋ ਆਜੋ ਆਜੋ, ਅੰਦਰ ਹੀ ਆਜੋ।
ਇਹ ਅਗਮ ਆ ਦੇ, ਆ ਸੁੱਤਾ ਆ, ਆ ਸੁੱਤਾ ਆ, ਸੁੱਤਾ ਆ ਅਗਮ ਆ ਦੇ। ਚਲੋ ਜੀ, ਉਹ ਦੇ ਕਿੱਦਾਂ। ਚਲੋ ਕੇਕ ਲੈ ਪਰੇ। ਚਲੋ ਜੀ, ਆ ਤਾਂ ਮੈਨੂੰ ਚਮਕੀਲੇ ਦੀ ਭੈਣ ਲੱਗਦੀ ਆ। ਚਲੋ ਜੀ, ਕੱਟੋ ਕੇਕ। ਉਹ ਦੇ, ਉਹ ਦੇ ਕਾ ਅੰਸ਼ ਦੇ ਟੂ you. ਸੁੱਤਾ ਆ। ਚਲੋ ਕੱਟੋ ਫੇ। ਪਰ ਕਚੀਲਿਓ
ਨਹੀਂ ਨਹੀਂ ਨਹੀਂ
ਲੈ ਰੋ ਪਿਆ, ਰੋ ਪਿਆ। ਲੋ ਜੀ, ਇਹ ਨਹੀਂ ਕੱਟ ਦੋ। ਚਲੋ ਅੰਸ਼ ਤੋਂ ਘਟਾਓ।
ਪੈ ਜੀ ਚਲੋ।
ਆ ਜਾ ਇੱਧਰ ਆ ਜਾਓ। ਇੱਧਰ ਪਾਸੇ ਆਓ ਤੁਸੀਂ।
ਅੰਸ਼
ਅੰਸ਼
ਤੁਸੀਂ ਇੱਧਰਲੇ ਪਾਸੇ ਆਓ।
ਨਾਲ ਹੋ ਜਾਓ ਤੁਸੀਂ ਵੀ, ਭਾਬੀ ਜੀ
ਕਲੈਪ ਕਰੋ, ਕਲੈਪ ਉਹਨੂੰ ਬੁਲਾਓ ਮਾੜਾ ਜਿਹਾ।
ਇੱਧਰਲੇ ਪਾਸੇ ਆਓ।
ਨਾਲ ਹੋ ਜਾਓ ਤੁਸੀਂ ਵੀ। ਅੰਸ਼
ਫੜ ਲਓ ਫੋਨ, ਫੋਨ ਫੜ ਲਓ।
ਚਲੋ
ਚਲੋ ਕੱਟ ਲਓ ਕੇਕ।
ਮੈਂ ਕਰਦਾ ਇੱਧਰ ਕੈਮਰਾ।
ਚਲੋ। ਏ
ਫੂਕ ਮਾਰੋ, ਫੂਕ ਤਾਈ ਜੀ ਮਾਰੋ।
ਨਹੀਂ ਮਾਰਨੇ, ਰੋ ਪਿਆ ਲੈ। ਚਲੋ ਆਏ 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 ਆਏ
ਨੋ ਨਾਨੀ, ਨੋ ਨਾਨੀ, ਨੋ ਨਾਨੀ। ਉਹ ਸੈਂਕੜਿਆਂ ਵਾਲੇ ਨਹੀਂ ਆਏ।
ਕੱਟਿਆ। ਚਲੋ ਜੀ, ਕੇਕ ਕੱਟਤਾ ਨਾ। ਚਲੋ ਮਾੜਾ ਮਾੜਾ ਜਿਹਾ, ਮਾੜਾ ਜਿਹਾ।
ਮਾੜਾ ਜਿਹਾ ਲਾਇਆ।
ਹਾਂ ਚਲੋ ਜੀ, ਚੱਲ ਬਈ। ਇੱਧਰ ਲੱਗੇ ਹੋਏ ਗੱਲ ਕਰਨ ਅਮਨ ਹੁਣੀ, ਆਵਾਸੀਆਂ ਮਾਰੀ ਜਾਂਦਾ। ਚਲੋ ਜੀ।
ਤਾਈ ਹੁਣਾਂ ਨੇ ਮੂੰਹ
ਆ ਦੇਖ, ਆ ਦੇਖ, ਆ ਦੇਖ।
ਉਹ ਨਾ ਨਾ ਨਾ, ਇਹ ਦੂਜਾ ਆ, ਇਹ ਨਾ ਦੇਈ। ਉਹਦਾ ਫੋਟੋ ਕਰਾ ਦਿਓ, ਇੱਕ ਫੈਮਿਲੀ ਫੋਟੋ ਕਰਵਾ ਲੈਨੇ ਬਸ, ਇੱਕ ਬਹੁਤ ਆ। ਚਲੋ ਕਰਾ ਲਓ ਫੋਟੋ।
ਚੇਤਾ ਹੀ ਨਹੀਂ।
ਓਏ
ਲੈ ਜੀ ਜੀ, ਫੜ ਲੈ, ਫੜ ਲੈ, ਫੜ ਲੈ। ਆ ਲੈ, ਲੈ ਜੀ ਜੀ।
ਖਿੱਚ ਲਓ ਪਹਿਲਾਂ ਇਹਨਾਂ ਦੇ, ਖਿੱਚ ਲਓ। ਮੈਂ
ਜਦੋਂ ਤੂੰ ਆਉਂਗਾ ਗਿਫਟ ਦਵਾਂਗੇ ਫੇ।
ਕਚੌਣੀ ਫੋਟੋ
ਚਲੋ ਜੀ, ਫੈਮਿਲੀ ਫੋਟੋ ਕਰਵਾ ਲਈਏ ਫੇ ਆਪਾਂ, ਬਲੌਗ ਵੀ ਵੱਡਾ ਹੋ ਜਾਂਦਾ ਫੇ।
ਆਪ ਤੇ ਟੈਬੀ ਚਾਚੀ ਕਹਿੰਦਾ।
Agam, happy birthday to you.
ਤਵਾ ਤੇ ਹੁਣ ਚੱਲੇ ਆਪਾਂ। ਅਸੀਂ ਨਹੀਂ ਖਾਣਾ, ਉਹਨਾਂ ਨੂੰ ਦੇ ਦਿਓ।
ਇਹਨਾਂ ਨੂੰ ਦੇ ਦੋ, ਖਾ ਲਓ
ਨਹੀਂ, ਆਪਾਂ ਤਾਂ ਨਹੀਂ ਜੀ। ਬਲੌਗ ਜੇ ਸਾਡਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਕਿਹਾ ਸੀ ਰੋਜ਼ ਵੀਡੀਓ ਪਾਇਆ ਕਰਾਂਗੇ, ਹੁਣ ਰੋਜ਼ ਵੀਡੀਓ ਆਇਆ ਕਰੂਗੀਆਂ। ਤੇ ਬਾਕੀ ਯਾਰ ਤੁਹਾਡੇ ਸਪੋਰਟ ਦੀ ਲੋੜ ਆ, ਇੱਕ ਹਜ਼ਾਰ ਸਬਸਕ੍ਰਾਈਬਰ ਚਾਹੀਦੇ ਆ ਆਪਾਂ ਨੂੰ, ਹਜੇ ਤਾਂ ਚਾਰ ਸੌ ਪੰਦਰਾਂ ਹੋਏ ਆ। ਤੇ ਪਲੀਜ਼ ਯਾਰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇਹਨਾਂ ਦੀ ਕਈ ਜਿੱਦਾਂ ਫੋਰਮੈਲਿਟੀਆਂ ਹੁੰਦੀਆਂ ਆ YouTube ਦੀਆਂ, ਟਾਈਮ ਵਾਚ ਵੀ ਥੋੜ੍ਹਾ ਆ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਜੇ ਹੁਣ ਬਲੌਗ ਵਧੀਆ ਲੱਗ ਬਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।